ਪਰਮੇਸ਼ਰ ਮਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ। ਜਨ ਕੀ ਪੈਜ ਰਖੀ ਕਰਤਾਰੇ, ਜਨ ਕੀ ਪੈਜ ਰਖੀ।
ਅਰਦਾਸ ਕੀਤੀ ਗਈ ਹੈ ਜੀ, ਕੀ ਤੁਹਾਡਾ ਵੱਲੋਂ ਸ਼ੁਰੂਆਤ ਕੀਤੀ ਜਾਣੀ ਹੈ, ਕਿਸ ਤਰ੍ਹਾਂ ਕੀਤੀ ਜਾਣੀ, ਕੀ ਸਾਰਾ ਪਲਾਨ ਹੈ ਜੀ?
ਸਿੱਖ ਦਾ ਸਭ ਤੋਂ ਪਹਿਲਾ ਕੰਮ ਜਿਹੜਾ ਹੁੰਦਾ ਹੈ, ਕਿਸੇ ਵੀ ਕਾਰਜ ਨੂੰ ਕਰਨਾ ਹੋਵੇ ਤੇ ਉਸ ਕਾਰਜ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਦਾ ਓਟ ਆਸਰਾ ਲਿਆ ਜਾਂਦਾ ਹੈ। ਤੇ ਅੱਜ ਅਸੀਂ ਸਾਡੀਆਂ ਜਿਹੜੀਆਂ ਸਾਰੀਆਂ ਸਮੁੱਚੀਆਂ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ, ਉਹਨਾਂ ਦੇ ਆਗੂਆਂ ਵੱਲੋਂ ਜਿਹੜਾ ਇੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਸਭ ਤੋਂ ਪਹਿਲਾਂ ਜਿਹੜੀ ਆ ਉਹ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਹਨ, ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ।
ਤਾਂ ਅੱਜ ਸ਼ੁਰੂਆਤ ਜਿਹੜੀ ਟਰੈਕਟਰ ਮਾਰਚ ਦੀ ਅੰਮ੍ਰਿਤਸਰ ਤੋਂ ਕੀਤੀ ਜਾਏਗੀ, ਕਿਸ ਤਰੀਕੇ ਨਾਲ ਤੁਸੀਂ ਜਿਹੜੇ ਕਿਸਾਨ ਨੇ ਉਹ ਲੈ ਕੇ ਦਿੱਲੀ ਵੱਲ ਕੂਚ ਕਰੋਗੇ ਜੀ?
ਦੇਖੋ, ਅਸੀਂ ਬਹੁਤ ਤਰੀਕੇ ਦੇ ਨਾਲ ਸ਼ਾਂਤਮਈ ਰਹਿ ਕੇ ਔਰ ਸਾਡਾ ਜਿਹੜਾ ਮੋਰਚਾ, ਜਿਸ ਤਰ੍ਹਾਂ ਪਹਿਲਾਂ ਅਸੀਂ ਇੱਕ ਮਿਸਾਲ ਕਾਇਮ ਕਰ ਚੁੱਕੇ ਹਾਂ, ਜਿਹੜਾ ਕਿ ਤੇਰਾਂ ਮਹੀਨੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਸ਼ਾਂਤਮਈ ਮੋਰਚਾ ਜਿਹੜਾ ਸੀ ਉਹ ਚੱਲਿਆ ਸੀ, ਤੇ ਹੁਣ ਵੀ ਜਿਹੜਾ ਸਾਡਾ ਮੋਰਚਾ ਹੈ, ਜਿਹਦੀ ਸਵੇਰੇ ਅਸੀਂ ਤੇਰਾਂ ਤਰੀਕ ਆ, ਅੱਜ ਅਸੀਂ ਅਰਦਾਸ ਕਰਕੇ ਤੇ ਸਾਰਿਆਂ ਨੇ ਬਾਰਡਰਾਂ ਤੇ ਚਲਿਆ ਜਾਣਾ। ਜਿਹੜੇ ਜਿਹੜੇ ਵੀ ਬਾਰਡਰ ਨੇ, ਜਿਸ ਤਰ੍ਹਾਂ ਕਿ ਤਿੰਨ ਪੁਆਇੰਟ ਸਾਡੇ ਰੱਖੇ ਗਏ ਨੇ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ, ਤਿੰਨਾਂ ਬਾਰਡਰਾਂ ਦੇ ਉੱਤੇ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਉਹ ਅੱਜ ਪੂਰੀ ਤਿਆਰੀ ਦੇ ਨਾਲ ਜਿਹੜਾ ਉੱਥੇ ਬਾਰਡਰਾਂ ਦੇ ਉੱਤੇ ਚੱਲ ਜਾਣਗੇ ਔਰ ਸਵੇਰੇ ਤੇਰਾਂ ਤਰੀਕ ਜਿਹੜਾ ਉਹ ਉੱਥੋਂ ਦਿੱਲੀ ਨੂੰ ਜਿਹੜਾ ਉਹ ਰਵਾਨਗੀ ਹੋਏਗੀ।
ਸਿਰਸਾ ਸਾਹਿਬ, ਤਿਆਰੀਆਂ ਤੁਹਾਡੇ ਵੱਲੋਂ ਵੀ ਕੀਤੀਆਂ ਗਈਆਂ ਤੇ ਉੱਥੇ ਪ੍ਰਸ਼ਾਸਨ ਵੱਲੋਂ ਵੀ ਕੀਤੀਆਂ ਗਈਆਂ। ਹਰਿਆਣਾ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਗਈ ਹੈ ਕਿ ਬੈਰੀਕੇਡ ਲਗਾ ਕੇ ਕਿਸਾਨਾਂ ਨੂੰ ਰੋਕਿਆ ਜਾਵੇ। ਕੀ ਤੁਸੀਂ ਬੈਰੀਕੇਡ ਕ੍ਰੋਸ ਕਰੋਗੇ ਜਾਂ ਜਿੱਥੇ ਪ੍ਰਸ਼ਾਸਨ ਰੋਕੇਗਾ ਉੱਥੇ ਧਰਨਾ ਲਗਾਓਗੇ? ਕਿਸ ਤਰੀਕੇ ਦਾ ਉੱਥੇ ਦਾ ਪਲਾਨ ਹੈ ਜੀ?
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਾਂ ਕਿ ਅੱਜ ਸਰਕਾਰ ਦੇ ਨਾਲ ਇੱਕ ਮੀਟਿੰਗ ਵੀ ਹੋ ਰਹੀ। ਹੁਣ ਉਸ ਮੀਟਿੰਗ ਦੇ ਵਿੱਚ ਜੇ ਤਾਂ ਕੋਈ ਫੈਸਲਾ ਸਰਕਾਰ ਕਰ ਦਿੰਦੀ ਹੈ, ਸਾਡੀਆਂ ਮੰਗਾਂ ਪ੍ਰਵਾਨ ਹੋ ਜਾਂਦੀਆਂ ਨੇ, ਫਿਰ ਤਾਂ ਅਸੀਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਬੈਠ ਕੇ ਅੱਗੇ ਵਿਚਾਰ ਕਰਾਂਗੇ, ਫਿਰ ਤਾਂ ਹੋ ਸਕਦਾ ਮਹਾਰਾਜ ਕਿਰਪਾ ਕਰੇ।
ਜੀ, ਜੀ,
ਪਰ ਜੇਕਰ ਉਹ ਸਾਡਾ ਕੋਈ ਨਾ ਕੋਈ ਪ੍ਰੀਖਿਆ ਲੈਣ ਵਾਸਤੇ ਅੱਗੇ ਸੋਚਣ ਤੇ ਫਿਰ ਜਿਹੜੀਆਂ ਇਹ ਹਰਿਆਣਾ ਸਰਕਾਰ ਨੇ ਤਿਆਰੀਆਂ ਕੀਤੀਆਂ, ਇਹ ਕਿਤੇ ਪਹਿਲੀ ਵਾਰ ਹੋਣੀਆਂ।
ਕੀ ਹੋ ਗਿਆ ਤੁਹਾਡੇ ਮਾਈਕਾਂ ਨੂੰ?
ਇਹ ਖਾਲਸਾ ਪੰਥ ਮੁਗਲਾਂ ਤੋਂ ਨਹੀਂ ਡਰਿਆ, ਇਹ ਅੰਗਰੇਜ਼ਾਂ ਤੋਂ ਨਹੀਂ ਡਰਿਆ, ਇਹ ਦਿੱਲੀ ਦੇ ਤਖਤ ਤੇ ਬੈਠੇ ਹੁਕਮਰਾਨਾਂ ਤੋਂ ਅੱਜ ਤੱਕ ਇਹਨਾਂ ਨੇ ਟੈਂਕਾਂ ਤੋਪਾਂ ਦੀ ਵਰਤੋਂ ਕਰਕੇ ਵੇਖ ਲਈ ਆ ਤੇ ਖਾਲਸਾ ਟੈਂਕਾਂ ਤੇ ਤੋਪਾਂ ਨਹੀਂ ਡਰਿਆ। ਤੇ ਇਹ ਮੈਨੂੰ ਇਹ ਦੱਸੋ ਵੀ ਉਹ ਜਿਹੜੇ ਪੱਥਰ ਜਿਹੇ ਲਾਏ ਨੇ, ਉਹ ਪੱਥਰ ਜੇ ਸਾਨੂੰ ਜਿਹੜਾ ਰੋਕਣ ਲਾ ਸਾਨੂੰ ਰੋਕ ਲੈਣਗੇ ਸਾਨੂੰ?
ਕਿੰਨੇ ਕਿਸਾਨ ਨੇ ਅੱਜ ਤੁਹਾਡੇ ਵੱਲੋਂ ਇੱਥੇ ਲੈ ਕੇ ਜਾਏ ਜਾਣਗੇ ਜੀ ਦਿੱਲੀ ਦੇ ਲਈ?
ਦੇਖੋ, ਕਿਸਾਨਾਂ ਦੀ ਕੋਈ ਗਿਣਤੀ ਨਹੀਂ ਹੈ।
ਅਣਗਿਣਤ ਨੇ। ਔਰ ਤੁਸੀਂ ਇਹ ਵੇਖੋ ਕਿ ਲੋਕਾਂ ਦੇ ਵਿੱਚ ਉਤਸ਼ਾਹ ਕਿੰਨਾ ਹੈ। ਉਹ ਤੁਸੀਂ ਸਰਕਾਰ ਦੀਆਂ ਜਿਹੜੀਆਂ ਤਿਆਰੀਆਂ ਨੇ ਨਾ, ਜਿਸ ਤਰ੍ਹਾਂ ਕਿ ਸ਼ੰਭੂ ਬਾਰਡਰ ਦੇ ਉੱਤੇ ਜੋ ਰਿਪੋਰਟਾਂ ਤੁਹਾਡੇ ਪੱਤਰਕਾਰਾਂ ਦੇ ਰਾਹੀਂ ਸਾਡੇ ਕੋਲ ਆ ਰਹੀਆਂ ਨੇ ਵੀ ਅੱਠ ਅੱਠ ਫੁੱਟ ਚੌੜੀਆਂ ਕੰਕਰੀਟ ਦੀਆਂ ਦੀਵਾਰਾਂ ਔਰ ਕਿੰਨਾ ਕਿੱਡੇ ਕਿੱਡੇ ਵੱਡੇ ਜਿਹੜੇ ਪੱਥਰ ਨੇ ਉਹ ਲਾਏ ਜਾ ਰਹੇ ਨੇ। ਇਹ ਸਾਡੀ ਤਿਆਰੀ ਦਾ ਸਾਨੂੰ ਦੱਸਣ ਦੀ ਲੋੜ ਨਹੀਂ, ਇਹ ਸਰਕਾਰ ਹੀ ਦੱਸ ਰਹੀ, ਉਹਨੂੰ ਪਤਾ ਹੈ, ਸਾਡੇ ਨਾਲੋਂ ਵੱਧ ਪਤਾ ਵੀ ਉਹਨਾਂ ਦੀ ਤਿਆਰੀ ਕਿਸ ਤਰ੍ਹਾਂ ਦੀ ਆ। ਮੇਰਾ ਖਿਆਲ ਇਹ ਚ ਸਾਨੂੰ ਤਾਂ ਦੱਸਣ ਦੀ ਲੋੜ ਨਹੀਂ ਵੀ ਸਾਡੀ ਤਿਆਰੀ ਕਿਸ ਤਰ੍ਹਾਂ ਦੀ ਆ। ਸਾਡੀ ਤਿਆਰੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਚੜ੍ਹਦੀ ਕਲਾ ਦੀ ਆ ਤੇ ਬਿਲਕੁਲ ਸ਼ਾਂਤਮਈ ਇਹ ਜਿਹੜਾ ਸੰਘਰਸ਼ ਹੈ, ਇਹ ਅਖੀਰ ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਲੜਾਂਗੇ। ਪਹਿਲਾਂ ਵੀ ਅਸੀਂ ਇਹ ਮਿਸਾਲ ਜਿਹੜੀ ਆ ਕਾਇਮ ਕਰ ਚੁੱਕੇ।
ਠੀਕ ਹੈ ਜੀ, ਚਲੋ ਆ ਫੜ, ਆ ਫੜੋ ਯਾਰ, ਇੱਕ ਵਨ ਟੂ ਵਨ ਕਰ ਲਈ।
ਆ
ਆਇਓ ਆਇਓ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਫੜੀ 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 ਫੜੀ।